ਇਸ ਵੀਡੀਓ ਰਾਹੀਂ ਅਸੀਂ ਜਾਣਾਂਗੇ, ਕਿਸੇ ਗ੍ਰਾਮ ਪੰਚਾਇਤ ਦੇ ਚੁਣੇ ਹੋਏ ਸਰਪੰਚ ਨੂੰ ਉਸਦੇ ਅਹੁਦੇ ਤੋਂ ਉਤਾਰਿਆ ਜਾ ਸਕਦਾ ਹੈ? ਜੀ ਬਿਲਕੁਲ। ਜੇਕਰ ਗ੍ਰਾਮ ਪੰਚਾਇਤ ਦੇ ਸਾਰੇ ਪੰਚਾਇਤ ਮੈਂਬਰ ਚਾਹੁਣ ਤਾਂ ਉਹ ਚੁਣੇ ਹੋਏ ਸਰਪੰਚ ਨੂੰ ਉਸਦੇ ਅਹੁਦੇ ਤੋਂ ਉਤਾਰ ਸਕਦੇ ਹਨ। ਅਜਿਹਾ ਆਮ ਤੌਰ 'ਤੇ ਉਦੋਂ ਦੇਖਿਆ ਜਾਂਦਾ ਹੈ ਜਦੋਂ ਪਿੰਡ ਦਾ ਸਰਪੰਚ ਆਮ ਤੌਰ 'ਤੇ ਆਪਣੀਆਂ ਜ਼ਿੰਮੇਵਾਰੀਆਂ ਨੂੰ ਨਹੀਂ ਨਿਭਾਉਂਦਾ, ਆਪਣੀਆਂ ਜ਼ਿੰਮੇਵਾਰੀਆਂ ਤੋਂ ਉਹ ਬੇਫਿਕਰ ਰਹਿੰਦਾ ਹੈ ਅਤੇ ਪਿੰਡ ਦੇ ਵਿਕਾਸ ਵੱਲ ਕੋਈ ਧਿਆਨ ਨਹੀਂ ਦਿੰਦਾ, ਤਾਂ ਉੱਥੋਂ ਦੇ ਪੰਚਾਇਤ ਮੈਂਬਰ ਉਸ ਦੇ ਖਿਲਾਫ ਬੇਭਰੋਸਗੀ ਦਾ ਮਤਾ ਪਾਉਂਦੇ ਹਨ ਅਤੇ ਉਸ ਮਤੇ ਦਾ ਸਮਰਥਨ ਕਰਦੇ ਹੋਏ ਉਸ ਨੂੰ ਉਸਦੇ ਅਹੁਦੇ ਤੋਂ ਉਤਾਰ ਸਕਦੇ ਹਨ। ਅਜਿਹਾ ਉਦੋਂ ਹੀ ਹੋ ਸਕਦਾ ਹੈ ਜਦੋਂ ਸਾਰੇ ਦੇ ਸਾਰੇ ਪੰਚਾਇਤ ਮੈਂਬਰ ਜਿੰਨੇ ਵੀ ਹੋਣ, ਪੂਰਨ ਤੌਰ 'ਤੇ ਬਹੁਮਤ ਦੇ ਤੌਰ 'ਤੇ ਉਸ ਮਤੇ ਦਾ ਸਮਰਥਨ ਕਰਦੇ ਹੋਣ। ਜੇਕਰ ਉਸ ਮਤੇ ਦਾ ਸਮਰਥਨ ਸਾਰੇ ਪੰਚਾਇਤ ਮੈਂਬਰ ਨਹੀਂ ਕਰਦੇ ਤਾਂ ਸਰਪੰਚ ਨੂੰ ਉਸਦੇ ਅਹੁਦੇ ਤੋਂ ਨਹੀਂ ਬਦਲਿਆ ਜਾ ਸਕਦਾ। ਔਰ ਇਹਨਾਂ ਪੰਚਾਇਤ ਮੈਂਬਰਾਂ ਤੋਂ ਇਲਾਵਾ ਡਾਇਰੈਕਟਰ ਆਫ ਪੰਚਾਇਤੀ ਰਾਜ, ਉਹ ਵੀ ਸਰਪੰਚ ਨੂੰ ਜੇਕਰ ਉਸਦੇ ਅਹੁਦੇ ਦੀ ਦੁਰਵਰਤੋਂ ਕਰਦਾ ਦੇਖੇ ਜਾਂ ਕਰ ਉਸ ਦੀ ਸਹੀ ਵਰਤੋਂ ਨਾ ਕਰਦਾ ਪਾਇਆ ਜਾਵੇ ਸਰਪੰਚ, ਤਾਂ ਉਹ ਵਿਅਕਤੀ ਵੀ ਉਸ ਨੂੰ ਉਹਦੇ ਅਹੁਦੇ ਤੋਂ ਉਤਾਰ ਸਕਦਾ ਹੈ। ਕੋਲ ਸਪੈਸ਼ਲ ਤੌਰ 'ਤੇ ਪਾਵਰਸ ਹੁੰਦੀਆਂ ਹਨ ਕਿ ਉਹ ਸਰਪੰਚ ਨੂੰ ਉਸਦੇ ਅਹੁਦੇ ਤੋਂ ਬਰਖਾਸਤ ਕਰ ਸਕਦਾ ਹੈ। ਸੋ ਇਸੇ ਪ੍ਰਕਾਰ ਦੀ ਹੋਰ ਪੋਲੀਟੀਕਲ ਮਹੱਤਵਪੂਰਨ ਜਾਣਕਾਰੀ ਦੇ ਲਈ ਤੁਸੀਂ ਸਾਡੇ YouTube channel Political Tips and Training by RH ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਹੈ ਤਾਂ ਇਸ ਨੂੰ ਲਾਈਕ ਕਰੋ, ਕਮੈਂਟ ਕਰੋ ਔਰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।